ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਮੇਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਨੋਟ ਫਿਰ 24 ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜਲਟ। 224 ਕਬੂਤਰਾਂ ਚੋਂ ਕਿਹਦਾ ਰਿਹਾ ਕੱਲਾ ਨਿਰੋਲ। ਪਹਿਲੀ ਬਾਜੀ ਪਿੰਡ ਭਲਾਈਆਣਾ, ਸ੍ਰੀ ਮੁਕਤਸਰ ਸਾਹਿਬ ਜੀ, ਕੁੱਲ ਕਬੂਤਰ 82, ਐਂਟਰੀ ਫੀਸ 1700, ਅੱਠ ਕਬੂਤਰਾਂ 'ਚ ਸਾਂਝੀ ਹੋਈ। ਪਹਿਲਾ ਨੰਬਰ ਗੁਰਲਾਲ ਰਾਣੀ ਵਾਲਾ ਪੱਖਾ ਸਾਂਝੀ, ਦੂਜਾ ਇਨਾਮ ਖੁਸ਼ੀ ਬਾਈ ਕੱਪ ਸਾਂਝੀ, ਤੀਜਾ ਇਨਾਮ ਸਤਵੀਰ ਤੰਬੂ ਵਾਲਾ ਕੱਪ ਸਾਂਝੀ, ਗੱਬਨ ਯੂਕੇ, ਦੁੱਲਾ ਮੱਲਣ, ਪੀਤਾ ਆਂਦਲੂ, ਪਿੰਦਰ ਮੱਲਣ, ਦਰਸ਼ਨ ਦੀਪ ਸਿੰਘ ਵਾਲਾ। ਅਗਲੀ ਬਾਜੀ ਪਿੰਡ ਬਹੇੜ, ਸ੍ਰੀ ਫਤਿਹਗੜ੍ਹ ਸਾਹਿਬ ਜੀ, ਕੁੱਲ ਕਬੂਤਰ 84, 5 ਵੱਜ ਕੇ 24 ਮਿੰਟ ਤੇ ਨੌ ਕਬੂਤਰਾਂ ਦੀ ਸਾਂਝੀ ਹੋਈ। ਬੂਟਾ ਧਮੋਟ, ਬੰਟੀ ਰੈਲੀ ਫਰਿੱਜ ਦਾ ਜੇਤੂ, ਸਾਈਂ ਰਾਜਪੁਰਾ, ਡਾਕਟਰ ਮਸੀਤਗੜ੍ਹ, ਬਿੰਦਰ ਸਲੋਦੀ, ਫੌਜੀ ਜਿੱਤਵਾਲ ਕੂਲਰ ਦਾ ਜੇਤੂ, ਤਰੂ ਕੋਲ, ਸੁੱਖੀ ਧਮੋਟ ਪੱਖੇ ਦਾ ਜੇਤੂ, ਦੀਪਾ ਹਿੰਦੂਪੁਰ। ਅਗਲੀ ਬਾਜੀ ਸੀ ਪਿੰਡ ਸਹਿੜਾ, ਜ਼ਿਲ੍ਹਾ ਬਰਨਾਲਾ। ਕੁੱਲ ਕਬੂਤਰ ਉੱਡੇ ਇੱਥੇ 224, ਐਂਟਰੀ ਫੀਸ 1200 ਰੁਪਏ। ਕੱਲਾ ਰਿਹਾ 7 ਵਜੇ ਬੇਅੰਤ ਸਾਪੇ ਦਾ। ਵੀ ਬਾਜੀ ਦਾ ਸਿਰਾ ਕਰਾਤਾ, ਜਿਵੇਂ 224 ਕਬੂਤਰ ਸੀ, ਇਨਸਾਫ ਇੱਕ ਨੰਬਰ ਹੋਇਆ ਕਹਿੰਦੇ ਬਾਜੀ ਦਾ। ਪਿੰਡ ਸਹਿੜਾ। ਪਿੰਡ ਅੰਡਿਆਂ ਵਾਲੀ, ਕੁੱਲ ਕਬੂਤਰ 22, ਐਂਟਰੀ ਫੀਸ 1700। 6 ਵਜੇ ਕੱਲਾ ਰਿਹਾ ਰਾਜੂ ਮੰਡੇਰ ਦਾ, 1500 ਪਲੱਸ ਕੱਪ ਦਾ ਜੇਤੂ, ਪਿੰਡ ਅੰਡਿਆਂ ਵਾਲੀ, ਕੁੱਲ ਕਬੂਤਰ 22। ਅਗਲੀ ਬਾਜੀ ਪਿੰਡ ਗੋਬਿੰਦਪੁਰਾ, ਐਂਟਰੀ ਫੀਸ 1700, ਕੁੱਲ ਕਬੂਤਰ 40, 5 ਵੱਜ ਕੇ 38 ਮਿੰਟ ਤੇ ਬਾਜੀ ਸਾਂਝੀ ਹੋਈ ਪੰਜ ਕਬੂਤਰਾਂ 'ਚ। ਪਹਿਲਾ ਪ੍ਰਗਟ ਭੜੈਣ ਕੂਲਰ ਦਾ ਜੇਤੂ, ਦੂਜਾ ਗੁਰੀ ਦੁਸਾਂਝ LCD ਦਾ ਜੇਤੂ, ਤੀਜਾ ਨੰਬਰ ਗੁਰੀ ਉੱਚਾ ਪੱਖੇ ਦਾ ਜੇਤੂ, ਦੀਪਾ ਵਾਸੀਆਂ, ਸੰਦੀਪ ਮੰਗੂਵਾਲ। ਅਗਲੀ ਬਾਜੀ ਸੀ ਭਾਈ ਪਿੰਡ 3K colony Ludhiana, ਇਹ ਲੁਧਿਆਣੇ ਦੀ ਕਲੋਨੀ ਸੀ ਬਈ। ਕੁੱਲ ਕਬੂਤਰ ਉੱਡੇ ਇੱਥੇ 28, ਐਂਟਰੀ ਫੀਸ ਇੱਥੇ ਸੀਗੀ 700। 3 ਵੱਜ ਕੇ 35 ਮਿੰਟ ਤੇ ਬਾਜੀ ਨਿਬੜੀ ਸੀਗੀ। ਪਹਿਲਾ ਕਾਕਾ ਮੁੱਲਾਂਪੁਰ ਪੱਖੇ ਦਾ ਜੇਤੂ, ਦੂਜਾ ਸਣੀਦੇਵ ਕਲੋਨੀ ਕੱਪ ਦਾ ਜੇਤੂ। ਸੋ ਸਾਰੇ ਵੀਰਾਂ ਦਾ ਧੰਨਵਾਦ। ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀਆਂ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ।